ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਗਾਵਾਂ ਰੂਪੋ ਵਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੇ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਹੈ ਇੱਕ। ਤੇ ਬਾਕੀ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਵੀਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਹਾਂਜੀ, ਇੱਕੋ ਹੀ ਵੀਰ ਜੀ, ਦੂਜੀ ਲਈ ਤੇ ਉਹ ਵੇਗੀ ਜੋ ਨਾਲ, ਤੇ ਮੈਂ ਕਿਹਾ ਚਲੋ ਇੱਕੋ ਦੀ ਪਾ ਦਿੰਦੇ ਹਾਂ, ਫਿਰ ਤੁਹਾਨੂੰ ਸੱਦਿਆ ਸੀ।
ਗਾਂ ਇੱਕੋ ਹੀ ਜੇ ਫਿਰ ਹੁਣ? ਅੱਛਾ, ਠੀਕ ਆ।
ਹਾਂਜੀ,
ਉਹ ਤਰ੍ਹਾਂ ਜ਼ਿਆਦਾਤਰ ਦੋ ਹੀ ਲਿਆਉਂਦੇ ਤੁਸੀਂ ਹਨਾ, ਦੋ ਜਾਂ
ਦੋ ਹੀ ਦੋ ਹੀ ਵੀਰ ਜੀ, ਥੋੜੀ ਜਗ੍ਹਾ ਦੀ ਪ੍ਰੋਬਲਮ ਹੈ ਥੋੜੀ, ਦੋ ਹੀ ਬਾਈ ਦੀਆਂ, ਫਿਰ ਦੋ ਹੀ ਉਹ ਵਧੀਆ ਲੈ ਆਈਦੇ।
ਜੋੜਾ ਹੁੰਦਾ ਹੈ ਆਪਣੇ ਕੋਲ।
ਹਾਂਜੀ, ਜੋੜਾ ਹੁੰਦਾ ਵਾ, ਤੇ ਫਿਰ ਮੈਂ ਚਲੋ ਤੁਹਾਨੂੰ ਸੱਦਿਆ, ਇੱਕੋ ਦੀ ਪਾ ਦਿੰਦੇ ਆ।
ਠੀਕ ਆ, ਠੀਕ ਆ। ਤੇ ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਹਾਂਜੀ, ਨਾਂ ਵੀਰ ਜੀ ਮੇਰਾ ਮਹਿੰਦਰ ਸਿੰਘ ਜੋ, ਤੇ ਪਿੰਡ ਆਪਣਾ ਚੋਗਾਵਾਂ ਰੂਪਵਾਲੀ ਜੋ, ਤੇ ਆਪਾਂ ਨੂੰ ਜ਼ਿਲ੍ਹਾ
ਹਾਂਜੀ, ਠੀਕ ਆ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ
ਅੰਮ੍ਰਿਤਸਰ ਤੇ ਤਹਿਸੀਲ ਮਜੀਠਾ,
ਤੇ ਲਾਗੇ ਜਨਮ ਸਥਾਨ ਬਾਬਾ ਬੁੱਢਾ ਜੀ, ਕੱਥੂ ਨੰਗਲ ਹਨਾ।
ਬਾਬਾ ਬੁੱਢਾ ਸਾਹਿਬ ਜੀ।
ਠੀਕ ਹੈ ਜੀ।
ਤੇ ਇੱਥੋਂ ਆਪਾਂ ਨੂੰ ਪੈਂਦਾ ਚਵਿੰਡਾ ਦੋ ਕਿਲੋਮੀਟਰ ਤੇ ਕੱਥਾ ਨੰਗਲ ਤਿੰਨ ਕਿਲੋਮੀਟਰ ਪੈਂਦਾ ਤੇ ਰੂਪਵਾਲੀ ਕਿਲੋਮੀਟਰ ਪੈਂਦਾ।
ਹਾਂਜੀ, ਠੀਕ ਹੈ, ਠੀਕ ਆ। ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਫੋਨ ਨੰਬਰ ਵੀਰ ਜੀ ਪਝੱਤਰ ਛੱਬੀ ਤਰਾਨਵੇਂ ਤੀਹ ਅਠਾਸੀ।
ਠੀਕ ਹੈ।
ਹਾਂਜੀ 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 ਵੀਰ ਜੀ, ਵਪਾਰ ਦਾ ਹੀ ਆ, ਇੱਕ ਅੱਧਾ ਇੱਦਾਂ ਲਿਆ ਕੇ ਵੇਚ ਲਈਦਾ ਵੀਰ ਜੀ।
ਤੇ ਉਸ ਤਰ੍ਹਾਂ ਵਪਾਰ ਦਾ ਹੀ ਕੰਮ ਹੈ ਨਾ ਆਪਣਾ?
ਤੇ ਅੱਜ ਆ ਮੈਂ ਚਲੋ ਤੁਹਾਨੂੰ ਕਰੀਏ ਫੋਨ, ਲਾ ਦਈਏ ਵੀਡੀਓ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਗਾਂ ਜਿਹੜੀ ਵਿਖਾਉਣੀ, ਕਿੰਨਵਾਂ ਸੂਆ ਸੂਈ ਜੀ?
ਇਹ ਵੀਰ ਜੀ ਘਰੋਂ ਲਈ ਆ, ਕਿਤੇ ਸੂਈ ਲਈ ਆ, ਤੇ ਉਹ ਦੂਜਾ ਦੂਜਾ ਸੂਆ ਦੱਸਦੇ, ਆਪਾਂ ਤੀਜਾ ਕਰਕੇ ਲਈ ਜੋ।
ਹਾਂ, ਠੀਕ ਆ। ਤੇ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਤੇ ਸੂਈ ਨੂੰ ਵੀਰ ਜੀ ਦਸ ਲਾ ਲਓ ਦਿਨ, ਕੋਈ ਪੰਦਰਾਂ ਲਾ ਲੇ ਵੀਰ, ਤੇ ਇੰਨੇ ਕੁ ਦਿਨ ਹੋਏ ਜੋ ਉਹਨੂੰ, ਦਸ ਪੰਦਰਾਂ ਦਿਨ ਹੋ ਗਏ ਜੋ।
ਅੱਛਾ, ਦਸ ਪੰਦਰਾਂ ਦਿਨ ਜਿਹੜੇ ਕਹਿੰਦੇ ਵੀ ਹੋ ਗਏ ਸੂਈ ਨੂੰ।
ਤੇ ਹਾਂਜੀ, ਬਾਕੀ ਦੁੱਧ ਵੀਰ ਜੀ ਇਹਦੇ ਕੋਲ ਪੰਦਰਾਂ ਕਿਲੋ ਹੈਗਾ ਤਿਆਰ ਤਿਆਰ ਵੀਰ ਜੀ, ਚੋ ਕੇ ਦੇਵਾਂਗੇ, ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਕੋਈ ਚਾਰ ਚੋਲੇ, ਤਸੱਲੀ ਪੂਰੀ ਕਰਾਵਾਂਗੇ ਵੀਰ ਜੀ।
ਤੇ ਤਿਆਰ ਬਿਲਕੁਲ ਮੌਕੇ ਤੇ? ਅੱਛਾ, ਤੇ ਚਵਾ ਚੂ ਓਕੇ ਪੂਰਾ?
ਮੈਂ ਨਾ ਵੀਰ ਜੀ ਕੋਈ ਧਾਰ ਭੂਰ ਛਟਾ ਨਹੀਂ ਆਊਗਾ ਕੋਈ ਵੀ।
ਅੱਛਾ, ਤੋਰ ਦੋ ਇੱਕ ਵਾਰੀ ਫਿਰ ਇਹਨੂੰ।
ਹਾਂਜੀ, ਤੋਰ ਦੀ ਵੀਰ ਜੀ,
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਸੋਹਣੇ ਰੰਗ ਰੂਪ ਦੀ ਆ।
ਕੱਦ ਕਾਠ ਚੰਗਾ ਜੋ।
ਬਾਕੀ ਖੜੇ ਕੋਈ ਸਾਂਭ ਵਾਲਾ, ਜਿਹੜਾ ਕੋਈ ਸਾਂਭ ਵਾਲਾ ਕੋਈ ਵੀਰ ਲੈ ਜਾਊਗਾ ਤੇ ਦੁੱਧ ਇਹਨੇ ਚੰਗਾ ਭਰੀ ਜਾਣਾ ਆ।
ਹਾਂਜੀ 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 ਹਾਂਜੀ, ਆ ਲੈ
ਲੈ ਜਾਓ ਜੀ। ਪੰਦਰਾਂ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ।
ਆ ਲੈ
ਆਹ ਦੇਖ ਸਕਦੇ ਹਵਾਨਾ ਇਹਦਾ ਚੰਗੀ ਤਰ੍ਹਾਂ, ਤੇ ਬਾਕੀ ਥਣ ਵੀ ਤੁਹਾਨੂੰ ਚੰਗੀ ਤਰ੍ਹਾਂ ਲਾਗੇ ਤੋਂ ਦਿਖਾ ਦਈਏ। ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਬਾਕੀ ਪਸਮਾ ਕੇ ਥਣ ਜਿਹੜਾ ਪ੍ਰੋਪਰ ਵਧੀਆ ਕਰ ਜਾਣਾ। ਚੰਗੇ ਗੈਪ ਤੇ ਥਣ ਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਬਿਲਕੁਲ ਗੈਪ ਤੇ ਥਣ ਦੂਰ ਦੂਰ।
ਹਾਂ, ਪੂਰਾ ਵੱਡਾ ਕਰਦੀ ਜੋ ਵੀਰ ਜੀ।
ਬੱਚਾ ਲਾ ਕੇ ਵੀਰ ਜੀ ਨੇ ਕਹਿੰਦੇ ਕਿ ਇੱਕ ਵਾਰੀ ਵਿਖਾ ਹੀ ਦਿੰਦੇ ਆ, ਪ੍ਰੋਪਰ ਪਤਾ ਲੱਗ ਜਾਂਦਾ ਹੈ। ਆਹ ਦੇਖ ਸਕਦੇ ਥਣ ਇਹਦੇ, ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ,
ਵੀਰ ਜੀ, ਚਵਾ ਪੂਰਾ ਮੋਗਾ ਲੱਗਾ ਜੀ। ਹਾਂ, ਪੂਰਾ ਥਣ ਹੱਥ ਚ ਆਉਂਦਾ ਜੀ। ਪੰਬੂ ਗਾੜ ਚਵਾ ਲੱਗਾ ਜੀ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਦੇਖ ਸਕਦੇ ਆ। ਠੀਕ ਹੈ ਜੀ। ਆਹ ਦੇਖ ਸਕਦੇ ਹੱਥ ਚ ਆਉਣ ਵਾਲਾ ਥਣ ਆ ਜਿਹੜਾ, ਤੇ ਬਾਕੀ ਹਵਾਨੇ ਤੇ ਵੀ ਬਰੀਕ ਬਰੀਕ ਨਾੜਾਂ ਚੰਗੀਆਂ ਤੇ ਗੁਲਾਬੀ ਰੰਗ ਦਾ ਥਣ ਹੈ ਚੰਗੇ ਗੈਪ ਤੇ। ਠੀਕ ਹੈ ਵੀਰ ਜੀ, ਦੱਸੀਏ ਫਿਰ ਇਹਦਾ ਮੁੱਲ ਆਪਾਂ
ਠੀਕ ਹੈ ਵੀਰ ਜੀ। ਹਾਂਜੀ ਵੀਰ ਜੀ।
ਕਿੰਨਾ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਤੁਸੀਂ ਦੱਸ ਦਿਓ ਕੋਈ ਜੀ ਭਰਾ
ਆਪ ਹੀ ਕਰ ਦਿਓ।
ਵੀਰ ਜੀ, ਇਹਦਾ ਬਾਹਠ ਹਜ਼ਾਰ ਰੁਪਈਆ।
ਅੱਛਾ, ਬਾਹਠ ਹਜ਼ਾਰ।
ਹਾਂਜੀ।
ਕਰਨਾ ਕਿ ਮਾਨਤਾਨ ਵਿੱਚੋਂ ਹੋਰ?
ਮਾਨਤਾਨ ਵੀਰ ਜੀ ਪੂਰੇ ਸੱਠ ਦੀ।
ਸੱਠ ਹਜ਼ਾਰ ਦੀ ਛੋਟ ਕਰ ਦਈਏ ਵਿੱਚੋਂ ਹੋਰ?
ਹਾਂਜੀ। ਹੋਰ ਕਰ ਦਈਏ ਵੀਰ ਜੀ ਦੋ।
ਅੱਛਾ, ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ। ਬ ਹਾਂਜੀ, ਦੇ ਦਈਏ ਵੀਰ ਜੀ। ਬਾਕੀ ਕੋਈ ਵੀਰ ਫੋਨ ਕਰੇ ਜ਼ਰੂਰ, ਕੋਈ ਨਹੀਂ।
ਠੀਕ ਹੈ। ਅੱਛਾ, ਪਹਿਲੀ ਵੀਡੀਓ ਆ, ਮੋੜਨਾ ਨਹੀਂ ਕਿਸੇ ਨੂੰ ਵੀ, ਕੋਈ ਵੀਰ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਹਾਂਜੀ। ਹਾਂ ਹਾਂਜੀ ਹਾਂਜੀ ਵੀਰ ਜੀ, ਨਹੀਂ ਮੋੜਦੇ, ਨਹੀਂ ਮੋੜਦੇ। ਹਾਂਜੀ ਹਾਂਜੀ, ਗਾਂ ਦੇ ਹਿਸਾਬ ਨਾਲ ਲਾ ਲਓ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਧੰਨਵਾਦ ਜੀ।
ਤੇ ਬਾਕੀ ਇਹ ਆ ਵੀ ਸੂਈ ਸਵਾਈ ਆ ਆਪਣੀ, ਇੱਥੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚੱਕ ਕੇ ਖੜੋ ਜੀ।
ਹਾਂਜੀ।